ਇਹ ਸੋਹਣੀ ਸੁਨੱਖੀ ਹੈ ਤੇਰੇ।
ਵੀ ਤੈਨੂੰ ਕੀ ਹੋਇਆ? ਤੂੰ ਕਿਉਂ ਲਾਵਾਂ ਫੇਰੇ ਲਈ ਜਾਂਦਾ?
ਮਾਂ, ਅੱਜ ਤੇਰੀ ਨੂੰਹ ਨੇ ਚੌਂਕੇ ਚੜ੍ਹਨਾ ਹੈ,
ਆਹੋ, ਤੇ ਚੌਂਕੇ ਹੀ ਚੜਨਾ, ਕੋਈ ਜਹਾਜੀ ਥੋੜਾ ਚੜਨਾ।
ਜੋ ਕਿ ਸਾਡੇ ਸਮਾਜ ਦਾ ਬਹੁਤ ਵੱਡਾ ਕਲਚਰ ਮੰਨਿਆ ਜਾਂਦਾ ਹੈ।
ਆਹੋ ਠੀਕ ਹੈ ਪੁੱਤ, ਮੈਨੂੰ ਪਤਾ ਹੈ ਸਾਰੇ ਰਸਮ ਰਿਵਾਜਾਂ ਦਾ ਸਭ ਮੈਨੂੰ ਪਤਾ ਹੈ। ਫਿਰ ਇਹਦੇ ਚ ਕੀ, ਤੈਨੂੰ ਕੀ ਗੱਲ ਹੈ ਇਹਦੇ ਚ?
ਮੈਂ ਮਾਂ ਕੁਛ ਆਪਣੀਆਂ ਗੱਲਾਂ ਮਨਾਉਣਾ ਚਾਹੁੰਦਾ,
ਮਨਾਈ ਦੀਆਂ ਨਹੀਂ ਹੁੰਦੀਆਂ, ਨਵੇਂ ਨਵੇਂ ਦਿਨਾਂ ਸਮਝਾਈਦਾ ਹੁੰਦਾ।
ਉਹੀ ਸਮਝਾਉਣਾ ਚਾਹੁੰਦਾ।
ਹਾਂ ਤੇ ਦੱਸ ਕੀ ਕੀ ਸਮਝਾਉਣਾ, ਕੀ ਕਹਿਣਾ?
ਮਾਂ, ਮੇਰੀ ਪਹਿਲੀ ਸ਼ਰਤ ਇਹ ਆ ਕਿ ਸਭ ਤੋਂ ਪਹਿਲਾਂ
ਵੇ ਸ਼ਰਤਾਂ ਕਾਹਦੀਆਂ? ਤੂੰ ਬੌਸ ਲੱਗਾ ਹੋਇਆ, ਤੇਰੀਆਂ ਸ਼ਰਤਾਂ।
ਉਹ ਮਾਂ, ਤੁਸੀਂ ਹਰ ਵੇਲੇ ਮਜ਼ਾਕ ਹੀ ਕਰਦੇ ਰਿਹਾ ਕਰੋ।
ਹਾਂ
ਮਾਂ, ਮਤਲਬ ਕਿ ਮੇਰੇ ਦਿਲ 'ਚ ਕੁਝ ਗੱਲਾਂ ਨੇ ਮੈਂ ਜੋ ਸਮਝਾਉਣਾ ਚਾਹੁੰਦਾ।
ਹਾਂ, ਸਮਝਾ ਨਾ ਫਿਰ ਤੂੰ, ਮਨਾ ਤੇ ਨਾ। ਹਾਂ ਕੀ ਬੋਲ, ਸੀਰੀਅਸ ਸੀਰੀਅਸ ਹੋ ਜੀ।
ਕਿਸੇ ਵੇਲੇ ਸੀਰੀਅਸ ਵੀ ਹੋ ਜਾਇਆ ਕਰੋ ਨਾ।
ਹਾਂ ਚੱਲ।
ਮੇਰੀ ਪਹਿਲੀ ਗੱਲ ਇਹ ਆ ਕਿ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਮੇਰੇ ਮਾਂ ਪਿਓ ਦੇ ਪੈਰੀ ਹੱਥ ਲਾਵੇ।
ਹਾਂ,
ਹੂੰ,
ਵਾਹ ਵੇ ਮੈਂ ਸਦਕੇ ਜਾਵਾਂ ਪੁੱਤ, ਮੈਂ ਵਾਰੀ ਜਾਵਾਂ।
ਕਮਾਲ ਕਰ ਦਿੱਤੀ ਆ।
ਜਿਨ੍ਹਾਂ ਦਾ ਚੜ੍ਹਿਆ ਦਿਨ ਚੰਗਾ, ਉਹਨਾਂ ਦਾ ਸਾਰਾ ਦਿਨ ਹੀ ਚੰਗਾ।
ਪੁੱਤਰ ਜੀ, ਇਹ ਕੋਈ ਕਹਿਣ ਦੀ ਗੱਲ ਆ? ਇਹ ਨੂੰਹਾਂ ਧੀਆਂ ਦੇ ਫਰਜ਼ ਹੁੰਦੇ ਨੇ। ਮਾਂ ਪਿਓ ਦੇ ਪੈਰੀ ਹੱਥ ਲਾਊਗੀ, ਉਹਨਾਂ ਕੋਲ ਅਸੀਸ ਲਊਗੀ।
ਦੂਜੀ ਗੱਲ ਇਹ ਕਿ ਮੇਰੇ ਮਾਂ ਪਿਓ ਨੂੰ ਬੈਡ ਟੀ ਯਾਨੀ ਕਿ ਸਵੇਰ ਦੀ ਚਾਹ ਮੰਜੇ ਉੱਤੇ ਮਿਲਣੀ ਚਾਹੀਦੀ ਹੈ।
ਹਾਂ ਵੇ ਮੈਂ ਸਦਕੇ ਜਾਵਾਂ, ਕਿਉਂ ਜੀ? ਹੈਂ?
ਬਹੁਤ ਵਧੀਆ, ਬਹੁਤ ਵਧੀਆ ਪੁੱਤ, ਸ਼ਾਬਾਸ਼।
ਹਾਂ ਹੋਰ ਪੁੱਤ?
ਹੋਰ ਮਾਂ ਇਹ ਕਿ ਮੇਰੀ ਮਾਂ ਨੂੰ ਕੱਪੜੇ ਧੋਤੇ ਤੇ ਪ੍ਰੈਸ ਮਿਲਣੇ ਚਾਹੀਦੇ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ।
ਹਾਂ ਹਾਂ
ਨਾ ਤੇ ਪਿਓ ਬਾਜ਼ਾਰੋਂ ਕਰਾਇਆ ਕਰੇਗਾ।
ਪਾਪਾ ਜੀ ਤੁਹਾਡੇ ਵੀ ਵਿੱਚ ਹੀ ਆ ਨਾ ਨਾਲ ਹੀ।
ਹਾਂਜੀ ਹਾਂ, ਚੱਜ ਨਾਲ ਸਮਝਾ ਜੇ ਸਮਝਾਉਣਾ।
ਹਾਂ
ਚੱਲ ਪੁੱਤ, ਸ਼ਾਬਾਸ਼, ਅੱਗੋਂ ਬੋਲਣਾ।
ਹਾਂ ਦੇਖ ਪੁੱਤ, ਹੁਣ ਐਸ ਉਮਰ 'ਚ ਸਾਡੇ ਕੋਲੋਂ ਕੱਪੜੇ ਨਹੀਂ ਧੋਤੇ ਜਾਂਦੇ, ਨਾ ਸੁੱਕਣੇ ਪਾਏ ਜਾਂਦੇ ਨੇ, ਨਾ ਧੋਤੇ ਜਾਂਦੇ ਨੇ, ਤੇ ਪ੍ਰੈਸ ਤਾਂ ਬੜੀ ਦੂਰ ਦੀ ਗੱਲ ਹੈ ਪੁੱਤ। ਤੂੰ ਜਿਉਂਦਾ ਵਸਦਾ ਰਹੋ, ਜਿਹੜਾ ਤੂੰ ਮਾਪਿਆਂ ਬਾਰੇ ਇੰਨਾ ਸੋਚਦਾ ਪਿਆ ਏ। ਕਿਉਂ ਜੀ?
ਨਾਲੇ ਮਾਂ
ਮੈਂ ਕਿਹਾ ਮੇਰੇ ਪੁੱਤ ਨੇ ਤੇ ਕਮਾਲ ਹੀ ਕਰ ਦਿੱਤੀ ਹੈ।
ਤੇਰੇ ਇਕੱਲੇ ਦਾ ਪੁੱਤ ਹੈ?
ਇਹ ਵੀ ਇਹ ਵੀ ਮੁਨਾਫਾ ਤੂੰ ਹੀ ਲੈ ਲੈ। ਹਾਂ ਕਾਕਾ, ਕਰ ਗੱਲ ਪੁੱਤ ਤੂੰ।
ਵਾਹ ਜੀ ਵਾਹ, ਇਹ ਤਾਂ ਤੂੰ ਬਹੁਤ ਵਧੀਆ ਗੱਲ ਕੀਤੀ ਹੈ ਪੁੱਤ, ਸਦਕੇ ਜਾਵਾਂ ਮੈਂ ਤੇਰੇ ਤੋਂ।
ਨਾਲੇ ਮਾਂ ਸਭ ਤੋਂ ਮੇਨ ਗੱਲ ਇਹ ਕਿ ਮੇਰੇ ਘਰ ਕੋਈ ਵੀ ਰਿਸ਼ਤੇਦਾਰ ਆਵੇ, ਕੋਈ ਵੀ ਯਾਰ ਬੇਲੀ ਆਵੇ, ਕੋਈ ਵੀ ਸੱਜਣ ਆਵੇ, ਇੱਥੋਂ ਰੁੱਸ ਕੇ ਨਹੀਂ ਜਾਣਾ ਚਾਹੀਦਾ, ਖੁਸ਼ ਹੋ ਕੇ ਜਾਣਾ ਚਾਹੀਦਾ। ਜਿਵੇਂ ਕਿ ਚਾਹ ਪਾਣੀ ਰੋਟੀ ਵੱਲੋਂ ਉਹਨੂੰ ਕੋਈ ਵੀ ਤਕਲੀਫ ਨਾ ਆਵੇ ਮਾਂ।
ਵਾਹ ਵਾਹ ਪੁੱਤ, ਦੇਖ ਅਸੀਂ ਵੀ ਆਪਣੀ ਕੁੜੀ ਨੂੰ ਤੋਰਿਆ ਸੀਗਾ, ਸਾਰੀਆਂ ਗੱਲਾਂ ਇਹ ਸਮਝਾ ਕੇ ਮੈਂ ਉਹਨੂੰ ਭੇਜਿਆ ਸੀ, ਪੁੱਤ ਮੈਨੂੰ ਕੋਈ ਉਲਾਂਭਾ ਨਾ ਆਵੇ ਤੇਰੇ ਸਹੁਰਿਆਂ ਵੱਲੋਂ।
ਆ ਮੇਰੇ, ਹਾਂ ਮੇਰੇ ਮੈਂ ਹਾਂ ਤੋਰਿਆ ਸੀ।
ਇਹ ਸਾਰੀਆਂ ਗੱਲਾਂ, ਇਹ ਚੰਗੇ ਘਰਾਂ ਦੇ ਸੰਸਕਾਰ ਹੁੰਦੇ ਨੇ ਜਿੱਥੇ ਕੁੜੀਆਂ ਨੂੰ ਦੇ ਕੇ ਤੋਰੀ ਦੇ ਆ ਪੁੱਤ। ਅਸੀਂ ਵੀ ਆਪਣੀ ਧੀ ਨੂੰ ਤੋਰਿਆ ਸੀ, ਸਾਰਾ ਕੁਝ ਸਮਝਾ ਕੇ ਚੰਗੇ ਸੰਸਕਾਰ ਦੇ ਕੇ ਤੋਰਿਆ ਸੀ। ਪੁੱਤ ਆਪਣੇ ਸਹੁਰੇ ਘਰ ਜਾਈਂ, ਆਪਣੀ ਸੱਸ ਸਹੁਰੇ ਦੀ ਸੇਵਾ ਕਰੀਂ, ਆਏ ਗਏ ਦੀ ਸੇਵਾ ਕਰੀਂ, ਖਿੜੇ ਮੱਥੇ ਲੱਗੀਂ ਸਭ ਨੂੰ, ਕਿਸੇ ਵੱਲੋਂ ਕੋਈ ਉਲਾਂਭਾ ਨਾ ਆਵੇ।
ਅਸੀਂ ਹੁਣ ਸੁਰਿੰਦਰ ਸਿੰਘ ਜੀ ਦੇ ਕਾਕੇ ਦਾ ਵਿਆਹ ਵੇਖਣਾ ਸੁੱਖ ਨਾਲ।
ਉਹ ਕਿਉਂ ਨਹੀਂ ਭਰਾ ਜੀ, ਕਿਉਂ ਨਹੀਂ? ਲੈ ਵੀ ਭਾਗਵਾਨ ਨੇ, ਮੇਰੀ ਸੁਣ ਲੈ ਗੱਲ। ਆਪਾਂ ਵੀ ਕਾਕਾ ਜਦੋਂ ਤੇਰਾ ਵਿਆਹ ਕਰਨਾ ਨਾ, ਤੇ ਮੇਰੀ ਗੱਲ ਯਾਦ ਰੱਖੀਂ, ਆ ਜਿਹੜੀਆਂ ਤੇਰੇ ਜੀਜੇ ਨੇ ਗੱਲਾਂ ਕੀਤੀਆਂ ਨਾ, ਇਹ ਸਾਰੀਆਂ ਗੱਲਾਂ ਆਪਾਂ ਤੇਰੀ ਵਹੁਟੀ ਕੋਲੋਂ ਮਨਵਾਉਣੀਆਂ ਨੇ।
ਹਾਂਜੀ ਡੈਡੀ ਜੀ, ਬਿਲਕੁਲ।
ਪੁੱਤ, ਇਹ ਜਿਹੜੇ ਵਿਆਹ ਹੁੰਦੇ ਨੇ ਨਾ, ਇਹ ਕੋਈ ਦੋ ਜੀਆਂ ਦਾ ਨਿਰਾ ਮਿਲਨ ਨਹੀਂ ਹੁੰਦਾ, ਇਹ ਦੋ ਪਰਿਵਾਰਾਂ ਦਾ ਮਿਲਨ ਹੁੰਦਾ ਹੈ, ਆਪਸੀ ਪ੍ਰੇਮ ਪਿਆਰ ਦਾ ਮਿਲਨ ਹੁੰਦਾ ਹੈ। ਵਹੁਟੀ ਆਪਣੇ ਸਹੁਰੇ ਪਰਿਵਾਰ ਦਾ ਖਿਆਲ ਰੱਖੇ, ਪੁੱਤ ਆਪਣੇ ਸਹੁਰੇ ਪਰਿਵਾਰ ਦਾ ਖਿਆਲ ਰੱਖੇ, ਆਏ ਗਏ ਦੀ ਸੇਵਾ, ਮਾਂ ਪਿਓ ਦੀ ਸੇਵਾ, ਉਹਨਾਂ ਨੂੰ ਇੱਜ਼ਤ ਦੇਣ, ਪਿਆਰ ਦੇਣ ਤੇ ਆਪ ਰੱਜ ਕੇ ਪਿਆਰ ਲੈਣ।
ਹਾਂਜੀ।
ਇਸੇ ਤਰੀਕੇ ਨਾਲ ਸਾਡਾ ਸਾਰਾ ਸਮਾਜ ਖੁਸ਼ਹਾਲ ਹੋ ਸਕਦਾ ਹੈ, ਹਰ ਘਰ ਖੁਸ਼ਹਾਲ ਹੋ ਸਕਦਾ ਹੈ। ਕਿਉਂ ਜੀ?
ਹਾਂਜੀ, ਤੁਸੀਂ ਬਿਲਕੁਲ ਠੀਕ ਆਖਿਆ ਏ।